ਵਿਦਿਆਰਥੀਓ, ਪੰਜਾਬੀਓ, ਜੇ ਤੁਸੀਂ ਸਫਲ ਹੋਣਾ ਹੈ ਤੇ ਸਫਲਤਾ ਦੇ ਪੰਜ ਸੱਸੇ ਜ਼ਰੂਰ ਫੋਲੋ ਕਰੋ। ਸਫਲਤਾ ਦੇ ਪੰਜ ਸੱਸੇ ਇਹ ਹੈ ਵੀ ਸਹਿਜ ਪਾਠ, ਸਭ ਤੋਂ ਪਹਿਲਾਂ ਤਾਂ ਸਹਿਜ ਪਾਠ, Gurbani ਨਾਲ ਜੁੜੀਏ। Gurbani ਹੀ ਸਾਨੂੰ ਇੱਕ ਅਸਲ ਜਿਹੜਾ ਚੰਗਾ ਜੀਵਨ ਦੀ ਜਾਂਚ ਸਿਖਾ ਸਕਦੀ ਹੈ, ਨਸ਼ਿਆਂ ਤੋਂ ਬਚਾ ਸਕਦੀ ਹੈ, ਮਾੜੀ ਸੰਗਤ ਤੋਂ ਬਚਾ ਸਕਦੀ ਹੈ ਤੇ ਇੱਕ ਵਿਦਿਆਰਥੀ ਨੂੰ ਇਹੀ ਕੁਝ ਚਾਹੀਦਾ ਹੁੰਦਾ। ਦੂਜਾ ਹੈ ਸੈਲਫ ਸਟੱਡੀ। ਅੱਜ ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਮਾਫੀਆ ਕੰਮ ਕਰ ਰਿਹਾ ਹੈ, ਜਿਹਨੂੰ ਅਸੀਂ ਤਾਂ ਠੱਗ ਕਹਿੰਦੇ ਹਾਂ। ਵੱਡੇ ਵੱਡੇ ਕੋਚਿੰਗ ਸੈਂਟਰ ਆ ਚੁੱਕੇ ਨੇ, ਜਿਨ੍ਹਾਂ ਨੇ ਇੱਕ ਹਊਆ ਕ੍ਰੀਏਟ ਕਰ ਦਿੱਤਾ ਹੈ ਵੀ ਪੰਜਾਬੀ ਜਿਹੜੇ ਬੱਚੇ ਜਿਹੜੇ ਆ 9ਵੀਂ, 10ਵੀਂ, 11ਵੀਂ, 12ਵੀਂ ਟਿਊਸ਼ਨਸ ਤੋਂ ਬਿਨਾਂ ਪੜ੍ਹ ਹੀ ਨਹੀਂ ਸਕਦੇ। ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਕੋਲੋਂ 25-25 ਹਜ਼ਾਰ ਰੁਪਇਆ ਇੱਕ ਸਬਜੈਕਟ ਦਾ ਲਵਾਂਗੇ, ਤੁਹਾਨੂੰ ਪੜ੍ਹਾਵਾਂਗੇ। ਪਰ ਅਸਲ ਵਿੱਚ ਇਹ ਦੇਖਣ 'ਚ ਅਸੀਂ ਧਿਆਨ ਹੀ ਨਹੀਂ ਕਰਦੇ ਵੀ ਉਹਨਾਂ ਦਾ 90% ਫੇਲਿਅਰ ਹੈ। ਜੇ ਇੱਕ ਕੋਚਿੰਗ ਸੈਂਟਰ ਦੇ 10 ਬੱਚੇ ਪਾਸ ਵੀ ਹੋ ਰਹੇ ਨੇ ਤੇ 90% ਫੇਲ ਵੀ ਹੋ ਰਹੇ ਨੇ, ਜਿਨ੍ਹਾਂ ਨੂੰ ਉਹ ਸ਼ੋਅ ਹੀ ਨਹੀਂ ਕਰਦੇ। ਸੋ ਅਸੀਂ ਇਹਨਾਂ ਠੱਗਾਂ ਤੋਂ ਬਚੀਏ, ਵੱਡੇ ਵੱਡੇ ਕੋਚਿੰਗ ਸੈਂਟਰਾਂ ਤੋਂ ਬਚੀਏ ਤੇ ਅਸੀਂ ਸੈਲਫ ਸਟੱਡੀ ਕਰੀਏ। ਹੁਣ ਇੰਟਰਨੈਟ ਦਾ ਜ਼ਮਾਨਾ ਹੈ। ਹੁਣ ਜਿਹੜਾ ਗੂਗਲ ਇੱਥੇ ਤੁਹਾਡੇ ਪਿੰਡ 'ਚ ਖੁੱਲ੍ਹਦਾ, ਉਹੀ ਗੂਗਲ ਅਮਰੀਕਾ ਦਾ ਬੱਚੇ ਵਿੱਚ ਖੁੱਲ੍ਹਦਾ ਹੈ ਨਾ। ਤੁਸੀਂ ਇੱਕ ਆਪਣੇ ਪਿੰਡ ਵਿੱਚ ਬੈਠ ਕੇ YouTube ਤੋਂ, ਗੂਗਲ ਤੋਂ ਸਾਰੀ ਸਟੱਡੀ ਕਰੋ, ਤੁਸੀਂ ਦੇਖੋਗੇ ਤੁਹਾਨੂੰ ਵੱਧ ਲਰਨਿੰਗ ਹੋਏਗੀ ਔਰ ਤੁਹਾਡੇ ਪੈਸੇ ਬਚਣਗੇ, ਸਮਾਂ ਬਚੇਗਾ ਤੇ ਉਹ ਤੁਸੀਂ ਅੱਗੇ ਆਪਣੇ ਫਿਊਚਰ ਵਾਸਤੇ ਇਨਵੈਸਟ ਕਰ ਸਕਦੇ। ਫਿਰ ਅਸੀਂ ਕਹਿੰਦੇ ਸਕਾਲਰਸ਼ਿਪ, ਜਿਹੜੀ ਕਿ ਬੜੀ ਇੰਪੋਰਟੈਂਟ ਗੱਲ ਹੈ। ਅੱਜ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਵਜ਼ੀਫੇ ਲੈ ਕੇ ਅਸੀਂ ਪੜ੍ਹ ਸਕਦੇ ਹਾਂ। ਤੁਹਾਨੂੰ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਯੂਨੀਵਰਸਿਟੀਜ਼, ਕਾਲਜਸ ਵਜ਼ੀਫੇ ਉਹਨਾਂ ਦੇ ਪ੍ਰੋਗਰਾਮ ਤੁਸੀਂ ਲਓ। 5S book ਤੇ ਇੱਕ ਸਾਡੇ ਸਟਾਲ ਤੋਂ ਤੁਸੀਂ ਲੈ ਸਕਦੇ ਹੋ, ਜਿਹਦੇ 'ਚ ਕਿੱਥੋਂ ਮਿਲਦੇ ਆ ਵਜ਼ੀਫੇ ਉਹ ਦੱਸਿਆ ਜਾਂਦਾ। ਫਿਰ ਸ਼ੇਅਰਿੰਗ, ਅਸੀਂ ਵੱਧ ਤੋਂ ਵੱਧ ਵੰਡ ਛਕੀਏ। ਫਿਰ ਸਾਡਾ ਆ ਜਾਂਦਾ ਜੀ ਸਕਿੱਲਸ। ਹੁਣ ਡਿਗਰੀਆਂ ਦਾ ਜ਼ਮਾਨਾ ਨਹੀਂ ਹੈ। ਗੂਗਲ, ਐਮਾਜ਼ੋਨ, ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਹੁਣ ਇਹ ਡਿਕਲੇਅਰ ਕਰਨਾ ਸ਼ੁਰੂ ਕਰਤਾ ਵੀ ਸਾਨੂੰ ਡਿਗਰੀਆਂ ਨਹੀਂ ਚਾਹੀਦੀਆਂ ਤੁਹਾਨੂੰ, ਤੁਹਾਡੇ ਕੋਲ ਹੁਨਰ ਕੀ ਆ ਉਹ ਦਿਖਾਓ ਸਾਨੂੰ, ਹੈ ਨਾ। ਤੁਹਾਡੇ ਕੋਲ ਹੁਨਰ ਹੈਗਾ ਤੇ ਤੁਹਾਡੇ ਕੋਲ ਨੰਬਰ ਘੱਟ ਵੀ ਨੇ ਤੇ ਤੁਸੀਂ ਸਾਡੇ ਕੋਲ ਆਪਣਾ ਆ ਸਕਦੇ ਹੋ। ਸੋ ਇਹ ਬੇਨਤੀ ਹੈ ਵਿਦਿਆਰਥੀਓ, ਪੰਜਾਬੀਓ, ਜੇ ਤੁਸੀਂ ਸਫਲ ਹੋਣਾ ਹੈ ਤੇ ਸਫਲਤਾ ਦੇ ਪੰਜ ਸੱਸੇ ਜ਼ਰੂਰ ਫੋਲੋ ਕਰੋ। ਸਫਲਤਾ ਦੇ ਪੰਜ ਸੱਸੇ ਇਹ ਹੈ ਵੀ ਸਹਿਜ ਪਾਠ, ਸਭ ਤੋਂ ਪਹਿਲਾਂ ਤਾਂ ਸਹਿਜ ਪਾਠ, Gurbani ਨਾਲ ਜੁੜੀਏ। Gurbani ਹੀ ਸਾਨੂੰ ਇੱਕ ਅਸਲ ਜਿਹੜਾ ਚੰਗਾ ਜੀਵਨ ਦੀ ਜਾਂਚ ਸਿਖਾ ਸਕਦੀ ਹੈ, ਨਸ਼ਿਆਂ ਤੋਂ ਬਚਾ ਸਕਦੀ ਹੈ, ਮਾੜੀ ਸੰਗਤ ਤੋਂ ਬਚਾ ਸਕਦੀ ਹੈ ਤੇ ਇੱਕ ਵਿਦਿਆਰਥੀ ਨੂੰ ਇਹੀ ਕੁਝ ਚਾਹੀਦਾ ਹੁੰਦਾ। ਦੂਜਾ ਹੈ ਸੈਲਫ ਸਟੱਡੀ। ਅੱਜ ਪੰਜਾਬ ਦਾ ਇੱਕ ਹੋਰ ਬਹੁਤ ਵੱਡਾ ਮਾਫੀਆ ਕੰਮ ਕਰ ਰਿਹਾ ਹੈ, ਜਿਹਨੂੰ ਅਸੀਂ ਤਾਂ ਠੱਗ ਕਹਿੰਦੇ ਹਾਂ। ਵੱਡੇ ਵੱਡੇ ਕੋਚਿੰਗ ਸੈਂਟਰ ਆ ਚੁੱਕੇ ਨੇ, ਜਿਨ੍ਹਾਂ ਨੇ ਇੱਕ ਹਊਆ ਕ੍ਰੀਏਟ ਕਰ ਦਿੱਤਾ ਹੈ ਵੀ ਪੰਜਾਬੀ ਜਿਹੜੇ ਬੱਚੇ ਜਿਹੜੇ ਆ 9ਵੀਂ, 10ਵੀਂ, 11ਵੀਂ, 12ਵੀਂ ਟਿਊਸ਼ਨਸ ਤੋਂ ਬਿਨਾਂ ਪੜ੍ਹ ਹੀ ਨਹੀਂ ਸਕਦੇ। ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਡੇ ਕੋਲੋਂ 25-25 ਹਜ਼ਾਰ ਰੁਪਇਆ ਇੱਕ ਸਬਜੈਕਟ ਦਾ ਲਵਾਂਗੇ, ਤੁਹਾਨੂੰ ਪੜ੍ਹਾਵਾਂਗੇ।
ਪਰ ਅਸਲ ਵਿੱਚ ਇਹ ਦੇਖਣ 'ਚ ਅਸੀਂ ਧਿਆਨ ਹੀ ਨਹੀਂ ਕਰਦੇ ਵੀ ਉਹਨਾਂ ਦਾ 90% ਫੇਲਿਅਰ ਹੈ। ਜੇ ਇੱਕ ਕੋਚਿੰਗ ਸੈਂਟਰ ਦੇ 10 ਬੱਚੇ ਪਾਸ ਵੀ ਹੋ ਰਹੇ ਨੇ ਤੇ 90% ਫੇਲ ਵੀ ਹੋ ਰਹੇ ਨੇ, ਜਿਨ੍ਹਾਂ ਨੂੰ ਉਹ ਸ਼ੋਅ ਹੀ ਨਹੀਂ ਕਰਦੇ। ਸੋ ਅਸੀਂ ਇਹਨਾਂ ਠੱਗਾਂ ਤੋਂ ਬਚੀਏ, ਵੱਡੇ ਵੱਡੇ ਕੋਚਿੰਗ ਸੈਂਟਰਾਂ ਤੋਂ ਬਚੀਏ ਤੇ ਅਸੀਂ ਸੈਲਫ ਸਟੱਡੀ ਕਰੀਏ। ਹੁਣ ਇੰਟਰਨੈਟ ਦਾ ਜ਼ਮਾਨਾ ਹੈ, ਹੁਣ ਜਿਹੜਾ ਗੂਗਲ ਇੱਥੇ ਤੁਹਾਡੇ ਪਿੰਡ 'ਚ ਖੁੱਲ੍ਹਦਾ, ਉਹੀ ਗੂਗਲ ਅਮਰੀਕਾ ਦਾ ਬੱਚੇ ਵਿੱਚ ਖੁੱਲ੍ਹਦਾ ਹੈ ਨਾ। ਤੁਸੀਂ ਇੱਕ ਆਪਣੇ ਪਿੰਡ ਵਿੱਚ ਬੈਠ ਕੇ YouTube ਤੋਂ, ਗੂਗਲ ਤੋਂ ਸਾਰੀ ਸਟੱਡੀ ਕਰੋ, ਤੁਸੀਂ ਦੇਖੋਗੇ ਤੁਹਾਨੂੰ ਵੱਧ ਲਰਨਿੰਗ ਹੋਏਗੀ ਔਰ ਤੁਹਾਡੇ ਪੈਸੇ ਬਚਣਗੇ, ਸਮਾਂ ਬਚੇਗਾ ਤੇ ਉਹ ਤੁਸੀਂ ਅੱਗੇ ਆਪਣੇ ਫਿਊਚਰ ਵਾਸਤੇ ਇਨਵੈਸਟ ਕਰ ਸਕਦੇ। ਫਿਰ ਅਸੀਂ ਕਹਿੰਦੇ ਹਾਂ ਸਕਾਲਰਸ਼ਿਪ, ਜਿਹੜੀ ਕਿ ਬੜੀ ਇੰਪੋਰਟੈਂਟ ਗੱਲ ਹੈ। ਅੱਜ ਪੰਜਾਬ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਵਜ਼ੀਫੇ ਲੈ ਕੇ ਅਸੀਂ ਪੜ੍ਹ ਸਕਦੇ ਹਾਂ। ਤੁਹਾਨੂੰ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਯੂਨੀਵਰਸਿਟੀਜ਼, ਕਾਲਜਿਸ ਵਜ਼ੀਫੇ ਉਹਨਾਂ ਦੇ ਪ੍ਰੋਗਰਾਮ ਤੁਸੀਂ ਲਓ। 5S book ਤੇ ਇੱਕ ਸਾਡੇ ਸਟਾਲ ਤੋਂ ਤੁਸੀਂ ਲੈ ਸਕਦੇ ਹੋ, ਜਿਹਦੇ 'ਚ ਕਿੱਥੋਂ ਮਿਲਦੇ ਆ ਵਜ਼ੀਫੇ ਉਹ ਦੱਸਿਆ ਜਾਂਦਾ। ਫਿਰ ਸ਼ੇਅਰਿੰਗ, ਅਸੀਂ ਵੱਧ ਤੋਂ ਵੱਧ ਵੰਡ ਸਕੀਏ। ਫਿਰ ਸਾਡਾ ਆ ਜਾਂਦਾ ਜੀ ਸਕਿੱਲਸ। ਹੁਣ ਡਿਗਰੀਆਂ ਦਾ ਜ਼ਮਾਨਾ ਨਹੀਂ ਹੈ। ਗੂਗਲ, ਐਮਾਜ਼ੋਨ, ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਨੇ ਹੁਣ ਇਹ ਡਿਕਲੇਅਰ ਕਰਨਾ ਸ਼ੁਰੂ ਕਰਤਾ ਵੀ ਸਾਨੂੰ ਡਿਗਰੀਆਂ ਨਹੀਂ ਚਾਹੀਦੀਆਂ ਤੁਹਾਨੂੰ, ਤੁਹਾਡੇ ਕੋਲ ਹੁਨਰ ਕੀ ਆ ਉਹ ਦਿਖਾਓ ਸਾਨੂੰ, ਹੈ ਨਾ। ਤੁਹਾਡੇ ਕੋਲ ਹੁਨਰ ਹੈਗਾ ਤੇ ਤੁਹਾਡੇ ਕੋਲ ਨੰਬਰ ਘੱਟ ਵੀ ਨੇ ਤੇ ਤੁਸੀਂ ਸਾਡੇ ਕੋਲ ਆਪਣਾ ਆ ਸਕਦੇ ਹੋ। ਸੋ ਇਹ ਬੇਨਤੀ ਹੈ।